ਜਨ ਨਾਨਕ ਗੁਣ ਗਾਵੈ ਕਰਤੇ ਕੇ ਜੋ ਸਭ ਸਹਿ ਕਾ ਜਾਣਈ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਰੈਸਪੀ। ਅੱਜ ਦੀ ਆਪਣੀ ਰੈਸਪੀ ਹੈਗੀ ਆ ਮਿੱਠੀਆਂ ਮੱਠੀਆਂ ਦੀ। ਆਪਾਂ ਅੱਜ ਬਣਾਵਾਂਗੇ ਮੱਠੀਆਂ, ਕਿਉਂਕਿ ਹੁਣ ਚਾਹ ਨਾਲ ਕੋਈ ਨਾ ਕੋਈ ਚੀਜ਼ ਖਾਣ ਨੂੰ ਦਿਲ ਕਰਦਾ ਵਾ, ਕਿਉਂਕਿ ਹੁਣ ਸਰਦੀ ਇੰਨੀ ਕਰਕੇ ਤੇ ਖੋਆ ਜਾਂ ਪੰਜੀਰੀ ਤੇ ਇਹੋ ਜਿਹੀਆਂ ਚੀਜ਼ਾਂ ਗਰਮ ਹੁੰਦੀਆਂ, ਤਾਂ ਕਰਕੇ ਹੁਣ ਜਾਂ ਬਿਸਕੁਟ ਹੋਣ ਤੇ ਜਾਂ ਕੋਈ ਹੋਰ ਸ਼ੱਕਰਪਾਰੇ ਜਾਂ ਮੱਠੀਆਂ। ਤਾਂ ਕਰਕੇ ਮੈਂ ਅੱਜ ਲੱਗੀ ਹਾਂ ਮੱਠੀਆਂ ਬਣਾਉਣ। ਨਾਲੇ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਰੈਸਪੀ ਸਾਂਝੀ ਕਰਦੇ ਹਾਂ। ਉਹਦੇ ਲਈ ਆਪਾਂ ਇੱਕ ਕਟੋਰੀ ਲਈ ਆ ਮੈਦੇ ਦੀ, ਇੱਕ ਡੇਢ ਕੁ ਚਮਚਾ ਆਪਣੇ ਕੋਲੇ ਸੂਜੀ ਦਾ ਵਾ, ਆ ਦੇਸੀ ਘਿਓ ਲਿਆ ਆਪਾਂ ਤੇ ਕੋਸਾ ਪਾਣੀ ਲਿਆ ਆਪਾਂ, ਨਾ ਜ਼ਿਆਦਾ ਠੰਡਾ ਲੈਣਾ ਨਾ ਜ਼ਿਆਦਾ ਗਰਮ ਲੈਣਾ। ਤੇ ਆਹ ਲਈ ਆਪਾਂ ਸੌਂਫ। ਸਭ ਤੋਂ ਪਹਿਲਾਂ ਆਪਾਂ ਆਟਾ ਜਿਹੜਾ ਮੈਦਾ ਤੇ ਸੂਜੀ ਆ, ਇਹਨਾਂ ਨੂੰ ਗੁੰਨਾਂਗੇ ਇਹਨੂੰ। ਹਾਂਜੀ, ਆਪਾਂ ਹੁਣ ਡੋਂਗੇ ਦੇ ਵਿੱਚ ਪਾ ਲਾਂਗੇ ਮੈਦਾ। ਤੁਸੀਂ ਵੱਧ ਘੱਟ ਵੀ ਲੈ ਸਕਦੇ ਆ ਮੈਦਾ ਸੂਜੀ। ਤੇ ਇਹ 'ਚ ਆਪਾਂ ਪਾ ਲਾਂਗੇ ਸੂਜੀ। ਇਹਦੇ ਵਿੱਚ ਆਪਾਂ ਪਾਵਾਂਗੇ ਘਿਓ। ਘਿਓ ਪਾ ਕੇ ਆਪਾਂ ਪਹਿਲਾਂ ਹੱਥ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਉਹਦਾ ਮੋਣ ਜਿਹਾ ਬਣਾਵਾਂਗੇ। ਇਹ ਨਾ ਜ਼ਿਆਦਾ ਆਪਾਂ ਘਿਓ ਵੀ ਨਹੀਂ ਪਾਉਣਾ ਤੇ ਘੱਟ ਵੀ ਨਹੀਂ ਪਾਉਣਾ ਗਾ, ਵੀ ਜਿਹੜਾ ਸੁੱਕਾ ਜਿਹਾ ਆਟਾ ਰਹਿ ਜੇ, ਮਤਲਬ ਇਸ ਤਰ੍ਹਾਂ ਜਿਹਾ ਦਾ ਬਣ ਜਾਵੇ, ਕਿਉਂਕਿ ਬਾਅਦ 'ਚ ਆਪਾਂ ਪਾਣੀ ਨਾਲ ਗੁੰਨਣਾ। ਤੇ ਆਪਾਂ ਜ਼ਿਆਦਾ ਘਿਓ ਵੀ ਨਹੀਂ ਪਾਉਣਾ ਵੀ ਜਿਹਦੇ ਨਾਲ ਇਹ ਇਸ ਤਰ੍ਹਾਂ ਆਪਾਂ ਵੱਟੀਏ ਤਾਂ ਲੱਡੂ ਵੱਟੇ ਜਾਣ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਰਲਾਉਂਦੀ ਹਾਂ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੌਂਫ। ਤੇ ਹੁਣ ਆਪਾਂ ਵਿੱਚ ਇਹਦੇ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ ਤੇ ਗੁੰਨਦੇ ਜਾਵਾਂਗੇ। ਆਪਾਂ ਇਹ ਜ਼ਿਆਦਾ ਢਿੱਲਾ ਨਹੀਂ ਕਰਨਾ ਗਾ। ਹਾਂਜੀ, ਆਪਾਂ ਆਟਾ ਇਕੱਠਾ ਕਰਕੇ ਮਲ ਕੇ ਰੱਖਤਾ ਤੇ 10 ਕੁ ਮਿੰਟ ਆਪਾਂ ਇਹਨੂੰ ਐਂ ਪਿਆ ਰਹਿੰਦਾ, ਕਿਉਂਕਿ ਇਹਦੇ ਵਿੱਚ ਸੂਜੀ ਪਾਈ ਹੋਈ ਹੈ, ਥੋੜ੍ਹਾ ਜਿਹਾ ਫੁੱਲ ਜੂਗਾ। ਤੇ ਉਦੋਂ ਬਾਅਦ ਆਪਾਂ ਇਹਨੂੰ ਫੇਰ ਚੰਗੀ ਤਰ੍ਹਾਂ ਗੁੰਨਾਂਗੇ। ਓਨਾ ਚਿਰ ਆਪਾਂ ਆਪਣੀ ਚਾਸਨੀ ਤੇ ਘਿਓ ਧਰ ਦਿੰਦੇ ਹਾਂ। ਹਾਂਜੀ, ਆਪਣੇ ਆਟੇ ਨੂੰ ਹੋ ਗਏ 10 ਕੁ ਮਿੰਟ ਪਏ ਨੂੰ ਤੇ ਹੁਣ ਆਪਾਂ ਬਣਾਉਂਦੇ ਮੱਠੀਆਂ। ਤੇ ਆਪਾਂ ਇੱਧਰ ਲਈ ਖੰਡ, ਜਿੰਨਾ ਆਪਾਂ ਮੈਦਾ ਲਿਆ ਉਨੀ ਆਪਾਂ ਖੰਡ ਲੈਣੀ ਤੇ ਉਨਾ ਹੀ ਆਪਾਂ ਪਾਣੀ ਪਾਉਣਾ। ਤੇ ਇਹਦੇ 'ਚ ਆਪਾਂ ਕਰਾਂਗੇ ਚਾਸਨੀ ਤਿਆਰ ਤੇ ਇਹਦੇ 'ਚ ਆਪਾਂ ਬਣਾਵਾਂਗੇ ਮੱਠੀਆਂ। ਤੇ ਮੈਂ ਪਾਉਂਗੀ ਦੇਸੀ ਘਿਓ, ਤੁਸੀਂ ਰਿਫਾਈਂਡ ਵੀ ਪਾਉਣਾ ਜੇ ਰਿਫਾਈਂਡ ਵੀ ਪਾ ਸਕਦੇ ਜੇ ਰਿਫਾਈਂਡ 'ਚ ਬਣਾਉਣੀ ਤੇ ਮੈਂ ਦੇਸੀ 'ਚ ਬਣਾਉਂਗੀ। ਚਾਸਨੀ 'ਚ ਆਪਾਂ ਇਲਾਇਚੀਆਂ ਪਾਤੀਆਂ। ਹੁਣ ਮੈਂ ਆਟੇ ਦੇ ਇਸ ਤਰ੍ਹਾਂ ਦੋ ਪੇੜੇ ਜਿਹੇ ਬਣਾ ਲਏ। ਇਹਨਾਂ ਨੂੰ ਮੈਂ ਮਲ ਕੇ, ਤੁਸੀਂ ਪਹਿਲਾਂ ਵੀ ਬਣਾ ਕੇ ਰੱਖ ਸਕਦੇ ਆ ਘਿਓ ਤੇ ਚਾਸਨੀ ਧਰਨ ਤੋਂ, ਤੇ ਨਾਲ ਦੀ ਨਾਲ ਵੀ ਬਣਾ ਕੇ ਪਾ ਸਕਦੇ ਆ। ਆਪਾਂ ਇਹਨੂੰ ਇਸ ਤਰ੍ਹਾਂ ਵੇਲ ਲੈਣਾ, ਇਹਨੂੰ ਨਾ ਜ਼ਿਆਦਾ ਆਪਾਂ ਮੋਟਾ ਰੱਖਣਾ ਤੇ ਨਾ ਜ਼ਿਆਦਾ ਪਤਲਾ ਰੱਖਣਾ ਵਾ। ਹੁਣ ਮੇਰੇ ਕੋਲ ਤਾਂ ਗਲਾਸ ਆ, ਤੁਸੀਂ ਨਹੀਂ ਗਲਾਸ ਹੈਗਾ ਤਾਂ ਤਿੱਖਾ ਕੋਈ ਵੀ ਤਿੱਖੀ ਚੀਜ਼ ਆ, ਜਿੱਡੀਆਂ ਜਿੱਡੀਆਂ ਕੁ ਆਪਾਂ ਮੱਠੀਆਂ ਬਣਾਉਣੀਆਂ ਉਨੇ ਉਨੇ ਇਹਨੂੰ ਕੱਟ ਲੈਣਾ।
ਇੱਦਾਂ ਆਪਾਂ ਸਾਰੀਆਂ ਕੱਟ ਲਾਂਗੇ। ਹਾਂਜੀ, ਆਪਾਂ ਸਾਰੀਆਂ ਕੱਟ ਲਈਆਂ ਗਲਾਸ ਨਾਲ ਗੋਲ ਗੋਲ। ਗਲਾਸ ਤਾਂ ਵੈਸੇ ਆਮ ਤਿੱਖੇ ਹਰੇਕ ਘਰ 'ਚ ਹੁੰਦੇ ਆ, ਨਹੀਂ ਤੁਸੀਂ ਕੌਲੀ ਜਾਂ ਕੋਈ ਢੱਕਣ ਆ ਉਹ ਲੈ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਸ਼ੇਕ ਕਰਾਂਗੇ ਤਾਂ ਕਿ ਫੁੱਲ ਨਾ ਜਾਣ। ਸਾਰੀਆਂ ਵਿੱਚ ਆਪਾਂ ਇੱਦਾਂ ਸ਼ੇਕ ਕਰਾਂਗੇ ਤਾਂ ਕਿ ਚੰਗੀ ਤਰ੍ਹਾਂ ਪੱਕ ਜਾਣ ਤੇ ਇੱਕਦਮ ਫੁੱਲਣ ਨਾ। ਹਾਂਜੀ, ਆਪਾਂ ਸ਼ੇਕ ਕਰ ਲਏ ਤੇ ਹੁਣ ਆਪਾਂ ਕਰਦੇ ਆਪਣਾ ਘਿਓ ਚੈੱਕ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਆਟਾ ਪਾ ਕੇ, ਨਹੀਂ ਹਜੇ ਗਰਮ ਨਹੀਂ ਹੋਇਆ ਕਿਉਂਕਿ ਮੈਂ ਸਿਮ 'ਤੇ ਕਰਤਾ ਸੀਗਾ। ਤੇ ਓਨਾ ਚਿਰ ਆਪਾਂ ਦੂਜੀਆਂ ਮੱਠੀਆਂ ਤਿਆਰ ਕਰਦੇ ਹਾਂ, ਗਰਮ ਹੋ ਲੈਣ ਦਿੰਦੇ ਹਾਂ। ਹੁਣ ਆਪਾਂ ਓਨਾ ਟਾਈਮ ਇੱਧਰ ਆਪਣੀ ਦੂਜੀ ਰੋਟੀ ਤਿਆਰ ਕਰਦੇ ਹਾਂ ਜਿਹਦੀ ਆਪਾਂ ਮੱਠੀਆਂ ਬਣਾਉਣੀਆਂ ਵਾ। ਤੇ ਇੱਧਰ ਆਪਣੀ ਜਿਹੜੀ ਚਾਸਨੀ ਉਹ ਵੀ ਰਿੱਝਣ ਲੱਗ ਗਈ ਤੇ ਹੁਣ ਘਿਓ ਗਰਮ ਹੋ ਗਿਆ ਵਾ। ਤੇ ਹੁਣ ਆਪਾਂ ਇੱਕ ਇੱਕ ਕਰਕੇ ਮੱਠੀ ਇਹਦੇ ਵਿੱਚ ਪਾ ਦਾਂਗੇ। ਇਹ ਆਪਾਂ ਸਿਮ 'ਤੇ ਰੱਖਣਾ, ਜ਼ਿਆਦਾ ਗਰਮ ਵੀ ਨਹੀਂ ਕਰਨਾ ਗਾ। ਹਾਂਜੀ, ਸਾਰੀਆਂ ਮੱਠੀਆਂ ਆਪਾਂ ਇਹਦੇ ਵਿੱਚ ਪਾਤੀਆਂ ਵਾ ਤੇ ਥੋੜ੍ਹਾ ਜਿਹਾ ਇਹਨੂੰ ਇੱਕ ਪਾਸੇ ਨੂੰ ਸੇਕ ਜਾਂਦਾ, ਫਿਰ ਆਪਾਂ ਪਾਸਾ ਚੇਂਜ ਕਰ ਦਾਂਗੇ, ਬਦਲ ਦਾਂਗੇ। ਹਾਂਜੀ, ਆਪਾਂ ਪਾਸਾ ਚੇਂਜ ਕਰਤਾ ਸੀਗਾ ਤੇ ਹੁਣ ਆਪਾਂ ਗੈਸ ਜ਼ਿਆਦਾ ਨਹੀਂ ਕਰਨਾ ਗਾ, ਸਿਮ 'ਤੇ ਇਹਨਾਂ ਨੂੰ ਤਲਣਾ ਵਾ ਜਿਹੜੀਆਂ ਵਿੱਚੋਂ ਚੰਗੀ ਤਰ੍ਹਾਂ ਪੱਕ ਜਾਣ। ਤੇ ਇੱਧਰ ਓਨਾ ਚਿਰ ਆਪਾਂ ਦੂਜੀਆਂ ਤਿਆਰ ਕਰਦੇ ਹਾਂ, ਵੇਲ ਕੇ ਕੱਟ ਕੇ ਰੱਖ ਲਈਆਂ। ਹੁਣ ਆਪਾਂ ਇਹਨਾਂ ਵਿੱਚ ਸ਼ੇਕ ਕਰਦੇ। ਹਾਂਜੀ, ਆਹ ਦੇਖੋ ਆਪਣੀਆਂ ਮੱਠੀਆਂ ਕਿੰਨੀਆਂ ਵਧੀਆ ਬਣ ਗਈਆਂ। ਹੁਣ ਆਪਾਂ ਇਹਨਾਂ ਨੂੰ ਕੱਢ ਲਿਆ ਤੇ ਹੁਣ ਇੱਧਰ ਆਪਾਂ ਦੂਸਰੀਆਂ ਪਾਤੀਆਂ ਮੱਠੀਆਂ। ਤੇ ਹੁਣ ਆਪਣੀ ਚਾਸਨੀ ਤਿਆਰ ਆ। ਜਿਹੜੀਆਂ ਆਪਣੀਆਂ ਮੱਠੀਆਂ ਬਣ ਗਈਆਂ, ਉਹਨੂੰ ਆਪਾਂ ਚਾਸਨੀ ਦੇ ਵਿੱਚ ਪਾ ਦਾਂਗੇ। ਹਾਂਜੀ, ਹੁਣ ਆਪਾਂ ਇੱਕ ਇੱਕ ਕਰਕੇ ਇਹਨੂੰ ਚਾਸਨੀ ਦੇ ਵਿੱਚ ਪਾ ਦਾਂਗੇ। ਗੈਸ ਆ ਜਿਹੜਾ ਆਪਾਂ ਸਿਮ ਰੱਖਣਾ ਵਾ, ਉਹ ਚੱਲਦਾ ਹੀ ਰਹਿਣ ਦੇਣਾ, ਜਿਹੜਾ ਇਹਦੇ ਵਿੱਚ ਚੰਗੀ ਤਰ੍ਹਾਂ ਚਾਸਨੀ ਭਰ ਜਾਵੇ। ਹੁਣ ਆਪਾਂ ਇਹਨੂੰ ਵਿੱਚ ਦੀ ਹਿਲਾਉਂਦੇ ਜਾਵਾਂਗੇ, ਪਲਟ ਦਾਂਗੇ, ਜਿਹੜੇ ਇਹਦੇ ਵਿੱਚ ਜਿਹੜੀ ਚਾਸਨੀ ਹੈ ਮੱਠੀਆਂ ਦੀ ਆਪਣੀ ਚੰਗੀ ਤਰ੍ਹਾਂ ਭਰ ਜਾਣੀ। ਹਾਂਜੀ, ਇੱਧਰ ਆਪਣਾ ਦੂਜਾ ਪੂਰ ਵੀ ਤਿਆਰ ਆ ਤੇ ਆਹ ਆਪਣੀਆਂ ਪਾਈਆਂ ਹੋਈਆਂ ਚਾਸਨੀ 'ਚ ਤੇ ਭਾਫ ਪੈ ਗਈ ਫੋਨ ਦੇ ਉੱਪਰ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਤੇ ਉਹ ਨਵਾਂ ਪੂਰ ਜਿਹੜਾ ਉਹ ਪਾ ਦਾਂਗੇ ਵਿੱਚ। ਹਾਂਜੀ, ਹੁਣ ਆਪਾਂ ਮੱਠੀਆਂ ਆਪਣੀਆਂ ਕੱਢ ਲਈਆਂ, ਇਹ ਬਣ ਗਈਆਂ ਚੰਗੀ ਤਰ੍ਹਾਂ ਚਾਸਨੀ 'ਚ। ਤੇ ਹੁਣ ਆਪਾਂ ਦੂਸਰੀਆਂ ਮੱਠੀਆਂ ਜਿਹੜੀਆਂ ਵਿੱਚ ਪਾ ਦਿੰਦੇ ਹਾਂ। ਹਾਂਜੀ, ਆਪਾਂ ਕੱਢਤੀਆਂ ਪਲੇਟ 'ਚ ਤੇ ਦੂਜੀਆਂ ਆਪਣੀਆਂ ਬਣੀ ਜਾਂਦੀਆਂ। ਇਲਾਇਚੀ ਵੀ ਉੱਪਰ ਆ ਗਈ। ਆਹ ਦੇਖੋ ਜੀ, ਆਪਣੀਆਂ ਮੱਠੀਆਂ ਬਣ ਕੇ ਬਿਲਕੁਲ ਤਿਆਰ ਹੈ। ਮੈਂ ਦੋ ਤਰ੍ਹਾਂ ਦੋ ਪਲੇਟਾਂ 'ਚ ਪਾਈਆਂ, ਤੁਹਾਨੂੰ ਦੱਸਦੀ ਹਾਂ ਕਿਵੇਂ ਆ, ਇਹ ਅਲੱਗ-ਅਲੱਗ ਕਿਵੇਂ ਲੱਗਦੀਆਂ। ਆਹ ਮੈਂ ਪਹਿਲਾਂ ਕੱਢ ਲਈਆਂ ਸੀਗੀਆਂ ਤੇ ਆਹ ਬਾਅਦ 'ਚ ਸੀਗੀਆਂ, ਚਾਸਨੀ ਦੇ ਵਿੱਚ ਸੀ। ਤੇ ਇਹ ਚਾਸਨੀ ਨੂੰ ਮੈਂ ਚੰਗੀ ਤਰ੍ਹਾਂ ਜਦੋਂ ਆਪਣੀਆਂ ਬਣ ਗਈਆਂ ਤੇ ਇਹਦੇ ਵਿੱਚ ਹੀ ਰਹਿਣ ਤਾ। ਜੇ ਤਾਂ ਤੁਸੀਂ ਵਿੱਚ ਖੰਡ ਇਹਦੇ ਲਾਉਣੀ ਆ ਤਾਂ ਠੀਕ ਆ, ਜੇ ਪਹਿਲਾਂ ਇਸੇ ਤਰ੍ਹਾਂ ਕੱਢਣੀ ਆ ਤਾਂ ਇਸੇ ਤਰ੍ਹਾਂ ਕੱਢ ਲਓ। ਤੇ ਮੈਂ ਵਿੱਚ ਇਹਨੂੰ ਖੰਡ ਦੇ ਚੰਗੀ ਤਰ੍ਹਾਂ ਇਹਨੂੰ ਰਹਿਣ ਤਾ ਤੇ ਜਮਾਂ ਮਿਕਸ ਜਿਹਾ ਕਰ ਲਿਆ, ਜਿਵੇਂ ਆਪਣੀਆਂ ਨਹੀਂ ਹੁੰਦੀਆਂ ਬਾਲੂਸ਼ਾਹੀਆਂ, ਇਹ ਉੱਦਾਂ ਦੀਆਂ ਬਣ ਗਈਆਂ। ਤੇ ਆਹ ਮੈਂ ਪਹਿਲਾਂ ਕੱਢ ਲਈਆਂ ਸੀਗੀਆਂ ਤੇ ਇਹਦੇ ਉੱਪਰ ਜਿਵੇਂ ਵੈਸੇ ਉਹ ਖੰਡ ਜਿਹੀ ਲਾਤੀ ਉੱਪਰ, ਤੇ ਮੈਂ ਕਿਹਾ ਇੱਦਾਂ ਵੀ ਠੀਕ ਆ, ਤੁਸੀਂ ਦੋਨੇ ਤਰ੍ਹਾਂ ਹੀ ਬਣਾ ਸਕਦੇ ਆ। ਜੇ ਵਿੱਚ ਚਾਸਨੀ ਦੇ ਰਹਿਣ ਦਿਓਗੇ ਤਾਂ ਉਹ ਖੰਡ ਜੰਮ ਕੇ ਇੱਦਾਂ ਬਾਲੂਸ਼ਾਹੀ ਵਾਂਗੂ ਬਣ ਜਾਣਗੀਆਂ। ਜੇ ਪਹਿਲਾਂ ਕੱਢ ਲਓਗੇ ਤਾਂ ਇਸ ਤਰ੍ਹਾਂ ਸਾਫ਼ ਬਣ ਜਾਣਗੀਆਂ। ਜੇ ਤੁਸੀਂ ਬਾਅਦ 'ਚ ਵੀ ਜਿਹੜੀ ਆਪਣੀ ਖੰਡ ਪਈ ਆ, ਜੇ ਤੁਸੀਂ ਉਹਦੇ ਉੱਪਰ ਪਾਉਣੀ ਚਾਹੁੰਦੇ ਤਾਂ ਪਾ ਸਕਦੇ ਆ, ਤੇ ਨਹੀਂ ਜੇ ਤੁਸੀਂ ਇਹਨੂੰ ਜਿਵੇਂ ਆਪਣੇ ਕੋਲ ਥੱਲੇ ਪੀਸ ਪਏ ਆ, ਪਲੇਨ ਹੀ ਰੱਖਣੀਆਂ ਤਾਂ ਪਲੇਨ ਹੀ ਰੱਖ ਲਿਓ। ਅਤੇ ਇਹ ਚਾਸਨੀ ਚੋਂ ਕੱਢੀਆਂ ਕਰਕੇ ਬਹੁਤ ਚਿਪ ਚਿਪ ਕਰਦੀਆਂ ਕਿਉਂਕਿ ਮਿੱਠੀਆਂ ਵਾ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਵੀਡੀਓ। ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਹੁੰਦੇ ਆ ਜੀ, ਉਹ ਸਬਸਕ੍ਰਾਈਬ ਕਰ ਲਿਆ ਕਰੋ ਆਪਣਾ ਚੈਨਲ, ਤਾਂ ਕਿ ਆਪਾਂ ਜਿਹੜੀਆਂ ਨਵੀਆਂ ਨਵੀਆਂ ਰੈਸਪੀਆਂ ਤੁਹਾਡੇ ਲਈ ਲੈ ਕੇ ਆਈਏ। ਠੀਕ ਹੈ ਜੀ, ਹੁਣ ਬਾਏ ਬਾਏ, ਮਿਲਾਂਗੇ ਅਗਲੀ ਵੀਡੀਓ 'ਚ। ਹਾਂਜੀ, ਆਪਣੀਆਂ ਮੱਠੀਆਂ ਠਰ ਗਈਆਂ ਸੀ ਤੇ ਹੁਣ ਮੈਂ ਡੱਬੇ 'ਚ ਕੱਢਤਾ ਇਹਨਾਂ ਨੂੰ।